ਬਾਈਵੇਂ ਸਾਲਾਨਾ ਜੋੜ ਮੇਲਾ ਦਰਬਾਰ ਸ਼ਾਹਾਂ ਦੇ ਸ਼ਾਹ ਮਸਤ ਕਲੰਦਰ ਸ਼ਾਹ ਜੀ ਮੇਲਾ ਕਰਾਉਣ ਦਾ, ਮੇਲਿਆਂ ਦਾ ਮਕਸਦ ਇਹੀ ਹੈ ਕਿ ਇਬਾਦਤ ਨਾਲ ਜੋੜਨਾ, ਪਰਮਾਤਮਾ ਨਾਲ ਜੋੜਨਾ ਔਰ ਚੰਗੇ ਰਸਤੇ ਤੇ ਚੱਲਣਾ।
ਧੰਨਵਾਦ ਤਾਂ ਉਸ ਫੱਕਰਾਂ ਦਾ ਜਿਹੜੇ ਕਿ ਇਸ ਦਰਬਾਰ ਦੇ ਉੱਤੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬੜਾ ਧੰਨਵਾਦ।
ਦਰਬਾਰ ਬਣਿਓ ਆਲ ਮੀਡੀਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੇ ਜਿਹੜਾ ਬਾਈਵਾਂ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ ਔਰ ਪੂਰੇ ਪੰਜਾਬ ਤੋਂ ਫਕੀਰ ਸਭਾ ਪਹੁੰਚੀ ਹੈ?
ਬਾਈਵੇਂ ਸਾਲਾਨਾ ਜੋੜ ਮੇਲਾ ਦਰਬਾਰ ਸ਼ਾਹਾਂ ਦੇ ਸ਼ਾਹ ਮਸਤ ਕਲੰਦਰ ਸ਼ਾਹ ਜੀ, ਨਿਊ ਸ਼ਾਸਤਰੀ ਨਗਰ ਸੱਤ ਨੰਬਰ ਗਲੀ, ਗੱਦੀ ਨਸ਼ੀਨ ਬੀਬੀ ਸੁਖਵਿੰਦਰ ਕੌਰ ਜੀ ਦਾਸ ਸੇਵਾਦਾਰ। ਹਮੇਸ਼ਾ ਹੀ ਹਰ ਸਾਲ ਹਰ ਸਾਲ ਮੇਲਾ ਕਰਵਾਇਆ ਜਾਂਦਾ ਸੰਗਤਾਂ ਦੇ ਸਹਿ ਨਿੱਘੇ ਸਹਿਯੋਗ ਦੇ ਨਾਲ। ਇਹ ਮੇਲਾ, ਮੇਲਿਆਂ ਦਾ ਮਤਲਬ ਸਾਰੀ ਸੰਗਤ ਨੂੰ ਜੋੜਨਾ ਔਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੀ ਜਾ ਰਹੀ ਆ, ਉਹਨਾਂ ਨੂੰ ਇੱਕ ਇਹ ਮੈਸੇਜ ਦੇਣ ਦੀ ਲੋੜ ਹੈ ਕਿ ਵੀ ਤੁਸੀਂ ਧਰ ਧਾਰਮਿਕ ਤੌਰ 'ਤੇ ਧਰਮੀ ਹੋ ਕੇ ਧਰਮ ਦੇ ਨਾਲ, ਆਪੋ ਆਪਣੇ ਧਰਮ ਦੇ ਨਾਲ ਜੁੜ ਕੇ ਅੱਛੇ ਵਧੀਆ ਕੰਮ ਕਰੋ ਔਰ ਮਾਂ-ਬਾਪ ਦੀ ਸੇਵਾ ਕਰੋ, ਸੰਗਤ ਨੂੰ ਪਿਆਰ ਕਰੋ, ਭੈਣਾਂ ਭਰਾਵਾਂ ਦਾ ਸਤਿਕਾਰ ਕਰੋ, ਮਾਪਿਆਂ ਦਾ ਪਿਆਰ ਕਰੋ। ਔਰ ਸਮਾਜ ਦੇ ਵਿੱਚ ਮਾਂ-ਬਾਪ ਜਿਹੜੇ ਬੜੇ ਔਖੇ ਹੋ ਕੇ ਬੱਚਿਆਂ ਨੂੰ ਪਾਲਦੇ ਆ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਔਰ ਮਾਂ-ਬਾਪ ਦੀ ਸੇਵਾ ਕਰਨ। ਮੇਲਾ ਕਰਾਉਣ ਦਾ, ਮੇਲਿਆਂ ਦਾ ਮਕਸਦ ਇਹੀ ਆ ਕਿ ਇਬਾਦਤ ਨਾਲ ਜੋੜਨਾ, ਪਰਮਾਤਮਾ ਨਾਲ ਜੋੜਨਾ ਔਰ ਚੰਗੇ ਰਸਤੇ 'ਤੇ ਚੱਲਣਾ।
ਬਾਬਾ ਜੀ, ਤੁਹਾਡੇ ਵੱਲੋਂ ਇੱਕ ਧੀਆਂ ਦੇ ਲਈ ਸੰਦੇਸ਼ ਦਿੱਤਾ ਜਾਂਦਾ ਹਰ ਸਾਲ ਸਟੇਜਾਂ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ ਧੀਆਂ ਵਾਸਤੇ?
ਜਿੰਨੀ ਵੀ ਸੰਗਤ ਆਉਂਦੀ ਹੈ, ਮੇਰੀ ਇਹੀ ਕਾਮਨਾ, ਇਹੀ ਚਾਹਨਾ, ਇਹੀ ਅਰਦਾਸ ਹੈ ਵੀ ਜੋ ਵੀ ਆਪਣੇ ਮਨ ਦੇ ਵਿੱਚ ਮੁਰਾਦਾਂ ਲੈ ਕੇ ਆਉਣ, ਉਹ ਆਪਣੀਆਂ ਮੁਰਾਦਾਂ ਖੁਸ਼ੀਆਂ ਦੇ ਨਾਲ ਭਰ ਕੇ ਪੀਰ ਪਾਤਸ਼ਾਹ ਮਾਂ ਜੀ ਭੇਜਣ ਔਰ ਉਹਨਾਂ ਦਾ ਕੋਈ ਵੀ ਇੱਦਾਂ ਦਾ ਕੰਮ ਨਾ ਹੋਵੇ ਜਿਹੜਾ ਨਾ ਹੋਵੇ। ਉਹਨਾਂ ਦੀਆਂ ਮਨੋਕਾਮਨਾ ਪਰਮਾਤਮਾ ਹਮੇਸ਼ਾ ਪੂਰੀਆਂ ਕਰੇ। ਮੇਰੇ ਨਾਲ ਬਾਬਾ ਬਿੱਟੂ ਜੀ ਸ਼ਿਵਪੁਰੀ ਤੋਂ, ਖਿੱਲੂ ਬਾਈ ਜੀ ਡਾਲਰ ਵਾਲੀ ਸਰਕਾਰ, ਅਮਨ ਮੰਦਾਰੀ ਜੀ, ਬਾਬਾ ਭਜਨ ਜੀ ਔਰ ਬਹੁਤ ਸਾਰੇ ਮਹਾਂਪੁਰਸ਼ ਜਿਵੇਂ ਪਰਮਜੀਤ ਦਰਵੇਸ਼ ਜੀ ਰਾਹੋਂ ਤੋਂ, ਹੋਰ ਬਹੁਤ ਸਾਰੇ ਫੱਕਰ ਫਕੀਰ, ਚਰਨਜੀਤ ਸਾਬਰੀ ਜੀ ਫਗਵਾੜੇ ਤੋਂ, ਬਾਬਾ ਬਿੰਦਰ ਜੀ, ਜਿੰਨੀਆਂ ਵੀ ਸੰਗਤਾਂ ਨਿੱਘਾ ਸਹਿਯੋਗ ਸੰਤ ਮਹਾਂਪੁਰਸ਼ਾਂ ਵੱਲੋਂ ਵੀ ਮਿਲਦਾ। ਮੇਰੀ ਸੰਤ ਮਹਾਂਪੁਰਸ਼ਾਂ ਨੂੰ ਵੀ ਇਹੀ ਬੇਨਤੀ ਆ ਕਿ ਇਸ ਤਰ੍ਹਾਂ ਦਾ ਪ੍ਰਚਾਰ ਕਰੋ ਕਿ ਜਿਹੜੇ ਬੱਚੇ ਆ ਉਹ ਨਾ ਉਹ ਨਸ਼ਿਆਂ ਤੋਂ ਬਚ ਕੇ ਰਹਿਣ, ਆਪਣੇ ਮਾਂ-ਬਾਪ ਦਾ ਸਤਿਕਾਰ ਕਰਨ ਔਰ ਸਮਾਜ ਦੇ ਵਿੱਚ ਆਪਣਾ ਨਾਂ ਉੱਚਾ ਕਰਕੇ ਜਿੱਥੇ ਮਾਂ-ਬਾਪ ਦੀ ਸੇਵਾ ਕਰਨ, ਉੱਥੇ ਸਮਾਜ ਦੀ ਸੇਵਾ ਕਰਨ, ਸੰਗਤ ਦੀ ਸੇਵਾ ਕਰਨ ਔਰ ਦੁਨੀਆ ਦੇ ਵਿੱਚ।
ਜੈ ਬਾਬਾ ਜੀ ਦੀ। ਪਹਿਲਾਂ ਤਾਂ ਸਾਰੇ ਪੱਤਰਕਾਰ ਮੀਡੀਆ ਨੂੰ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ ਔਰ ਇਸ ਦਰਬਾਰ ਦੇ ਕਲੰਦਰ ਹੈ, ਦਰਬਾਰ ਦੇ ਗੱਦੀ ਨਸ਼ੀਨ ਸਾਡੇ ਭੈਣ ਜੀ ਬਿੰਦਰ ਭੈਣ ਜੀ, ਉਹਨਾਂ ਨੂੰ ਮੁਬਾਰਕਾਂ।
ਧੰਨਵਾਦ ਤਾਂ ਉਸ ਫੱਕਰਾਂ ਦਾ ਜਿਹੜੇ ਕਿ ਇਸ ਦਰਬਾਰ ਦੇ ਉੱਤੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬੜਾ ਧੰਨਵਾਦ, ਉਹ ਸੰਗਤਾਂ ਦਾ ਵੀ ਬੜਾ ਧੰਨਵਾਦ ਹੈ ਕਿ ਇਸ ਮੇਲੇ ਦੇ ਉੱਤੇ ਉਹਨਾਂ ਨੇ ਬੜਾ ਇਕੱਠ ਕੀਤਾ ਹੈ, ਸੰਗਤਾਂ ਪਹੁੰਚੀਆਂ ਹੋਈਆਂ ਨੇ ਇਸ ਦਰਬਾਰ ਦੇ।
ਪੱਤਰਕਾਰ ਹਰਭਜਨ ਸਿੰਘ ਪੰਮਾ ਜੀ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਜਿਹੜੇ ਸਾਨੂੰ ਹਰ ਸਾਲ ਸੇਵਾ ਦਾ ਮੌਕਾ ਦਿੰਦੇ ਆ। ਅਸੀਂ ਵੀ ਉਹਨਾਂ ਦੇ ਇੱਥੇ ਬਹੁਤ ਵੱਡੇ ਕਵਾਲ ਸਰਬਜੀਤ ਕਵਾਲ, ਜਿਹਦਾ ਧਰਮ ਵੀ ਪਰਦੇਸੀ ਜੀ ਹਾਜ਼ਰੀ ਲਾ ਕੇ ਗਏ। ਸਾਰੀ ਸੰਗਤ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ। ਜੈਕਾਰਾ ਬਾਬਾ ਦਾਤਾ ਅਲੀ ਅਹਿਮਦ ਸਰਕਾਰ ਦੀ ਦਾ।
ਸਭ ਤੋਂ ਇਹੀ ਆ ਕਿ ਫਕੀਰ ਸੂਫੀ ਸੰਤ ਕਹਿੰਦੇ ਕਿਹਨੂੰ ਆ? ਸੂਫੀਆਂ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਚੱਲਦਾ। ਹਾਂ, ਇੱਕ ਆਪਣੀ ਦਿਲ ਦੀ ਤਮੰਨਾ ਕਿ ਜੇ ਕੋਈ ਸਿਗਰਟ ਬੱਤੀ ਲਾਉਂਦਾ, ਉਹ ਉਹਨਾਂ ਦੇ ਭਾਅ ਆ, ਪਰ ਲੇਕਿਨ ਨਸ਼ੇ ਤੋਂ ਦੂਰ ਰਵੋ। ਇਬਾਦਤ ਵੀ ਤਾਂ ਹੀ ਕਰਾਂਗੇ, ਜਿਹੜਾ ਇਬਾਦਤ ਦਾ ਨਸ਼ਾ ਉਹ ਨਸ਼ਾ ਕਦੀ ਨਹੀਂ ਉਤਰੇਗਾ। ਤੇ ਇਸ ਕਰਕੇ ਸਾਡੇ ਜੋ ਬੱਚੇ, ਵੀਰ ਭਾਈ, ਨਸ਼ਿਆਂ ਤੋਂ ਦੂਰ ਰਵੋ ਔਰ ਆਪਣੀ ਜ਼ਿੰਦਗੀ ਨੂੰ ਸਫਲ ਬਣਾਓ।
ਹਾਂਜੀ, ਜੈ ਮਾਤਾ ਦੀ, ਜੈ ਸਾਈਂ ਜੀ ਦੀ। ਮੈਂ ਤੁਹਾਡਾ ਆਪਣਾ ਦਾਸ ਲਾਡੀ ਚੌਹਾਨ, ਦਰਬਾਰ ਸ਼੍ਰੀ ਦੁਰਗਾ ਮਾਤਾ ਮੰਦਿਰ। ਸੋ ਬਹੁਤ ਖੁਸ਼ੀ ਦੀ ਗੱਲ ਆ, ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਮਸਤ ਕਲੰਦਰ ਦਰਬਾਰ, ਜਿੱਥੋਂ ਦੇ ਗੱਦੀ ਨਸ਼ੀਨ ਬੀਬੀ ਸੁਖਵਿੰਦਰ ਕੌਰ ਬਿੰਦਰ ਜੀ ਔਰ ਇਸ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਬਹੁਤ ਸਤਿਕਾਰਯੋਗ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਪਰਮਜੀਤ ਪੰਮਾ ਜੀ, ਬਹੁਤ ਅੱਛੀ ਰੂਹ ਦੇ ਮਾਲਕ ਆ। ਸੋ ਅੱਜ ਸਾਰੇ ਫੱਕਰ ਫਕੀਰ ਦਰਬਾਰੀ ਮਹਾਂਪੁਰਸ਼ ਵੱਖ-ਵੱਖ ਡੇਰਿਆਂ ਤੋਂ ਇਸ ਮੇਲੇ ਦੇ ਵਿੱਚ ਨਤਮਸਤਕ ਹੋਏ ਆ ਔਰ ਦਾਸ ਨੂੰ ਵੀ ਸਮਾਂ ਮਿਲਿਆ, ਮੈਂ ਵੀ ਅੱਜ ਆ ਕੇ ਇੱਥੇ ਦਰਬਾਰ ਤੇ ਸਾਦਾ ਸਲਾਮ ਕੀਤਾ ਵਾ। ਔਰ ਮੇਰੇ ਨਾਲ ਚੰਡੀਗੜ੍ਹ ਤੋਂ ਮਨਜੀਤ ਮੈਂਡੀ ਜੀ, ਸਾਈ ਰਿਕਾਰਡਸ ਦੇ ਤੋਂ, ਉਹ ਵੀ ਅੱਜ ਇਸ ਮੇਲੇ ਦੇ ਵਿੱਚ ਸਪੈਸ਼ਲੀ ਤੌਰ ਤੇ ਆਏ ਆ ਔਰ ਵੱਖ-ਵੱਖ ਡੇਰਿਆਂ ਤੋਂ ਫਕੀਰ ਔਰ ਕਲਾਕਾਰ ਆਏ ਆ। ਸੋ ਸਾਰਿਆਂ ਨੂੰ ਦਰਬਾਰ ਸ਼੍ਰੀ ਦੁਰਗਾ ਮਾਤਾ ਮੰਦਿਰ ਔਰ ਦਾਸ ਲਾਡੀ ਚੌਹਾਨ ਚੌਹਾਨ ਪਰਿਵਾਰ ਵੱਲੋਂ ਇਸ ਬਾਈਵੇਂ ਸਾਲਾਨੇ ਜੋੜ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਸਾਈਂ ਜੀ ਦੇ ਕਰਮਾਂ ਦੇ ਵਿੱਚ ਇਹੀ ਬੇਨਤੀ ਕਰਦਾ ਵਾਂ, ਪੂਰੇ ਪੰਜਾਬ ਭਰ ਦੇ ਵਿੱਚ ਇੱਦਾਂ ਹੀ ਮੇਲੇ ਭੰਡਾਰੇ ਲੱਗਦੇ ਰਹਿਣ ਤਾਂ ਕਿ ਪੰਜਾਬ ਦਾ ਉਧਾਰ ਹੋਵੇ। ਜੈ ਮਾਤਾ ਦੀ, ਜੈ ਸਾਈਂ ਜੀ ਦੀ।
ਜੈ ਸਾਈਆਂ ਦੀ, ਜੈ ਮਾਤਾ ਦੀ, ਹਰ ਹਰ ਮਹਾਦੇਵ। ਮੈਂ ਸਾਈਂ ਬੈਂਡੀ ਚੌਹਾਨ ਡੇਰਾ ਬੱਸੀ ਤੋਂ, ਆਪਣਾ ਡੇਰਾ ਹੈ ਸਾਈਂ ਨਿਵਾਸ ਡੇਰਾ ਬੱਸੀ ਵਿੱਚ, ਉੱਥੋਂ ਦੀ ਹਾਂ। ਅਤੇ ਆਪਣਾ ਅੱਜ ਪੋਸਟਰ ਰਿਲੀਜ਼ ਹੋਇਆ ਹੈ ਸਾਈਂ ਰਿਕਾਰਡਸ ਦੇ ਵਿੱਚ, ਸਾਈਂ ਮਨਦੀਪ ਰਿਕਾਰਡਸ, ਠੀਕ ਹੈ। ਭਜਨ ਆ ਰਿਹਾ ਆਪਣਾ ਟਵੰਟੀ ਏਟ ਤਰੀਕ ਨੂੰ, ਜੈ ਸਾਈਨਾਥ ਮਹਾਰਾਜ, ਠੀਕ ਹੈ। ਇਹਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਤੁਹਾਡਾ ਸਾਰਿਆਂ ਦਾ ਪਿਆਰ ਚਾਹੀਦਾ ਹੈ। ਜੈ ਸਾਈਆਂ ਦੀ, ਜੈ।
ਪ੍ਰਵੀਨ ਠਾਕੁਰ ਜੀ ਮਹਾਰਾਜ, ਉਹਨਾਂ ਦੇ ਕਦਮਾਂ ਦੇ ਵਿੱਚ ਸਾਡੀ ਪੂਰੀ ਟੀਮ ਦਾ
ਪਿੱਛੇ ਆ ਗਈ ਪਿੱਛੇ।
ਚਲੋ ਜੀ, ਨਾਲ ਹੀ ਦਰਬਾਰਾਂ ਮੇਰੇ ਜਿਹੜੀਆਂ ਰਸਮਾਂ ਹੁੰਦੀਆਂ ਨੇ ਨਾ ਬੈਲੈਂਸ ਕਰਾ ਕੇ ਨਾ ਸੁੱਚ ਬੰਦ ਕਰਦੇ ਸਾਰੇ। ਇੱਕ ਵਾਰ ਮੈਂ ਹਨਾ ਪੰਜ ਮਿੰਟ ਲਾਉਣੇ ਆ।
ਜੋ ਤੂੰ ਮਾਂਗੇ ਰੰਗ ਕੀ ਰੰਗਾਈ, ਉਹ ਜੋ ਤੂੰ ਮਾਂਗੇ ਰੰਗ ਕੀ ਜੋ ਤੂੰ ਮਾਂਗੇ ਰੰਗ ਕੀ ਰੰਗਾਈ, ਉਹ ਜੋ ਤੂੰ ਮਾਂਗੇ ਰੰਗ ਕੀ ਰੰਗਾਈ, ਜੋ ਗਿਰੀ ਰੱਖ ਲੋ ਦਾਤਾ ਮੋਰਾ, ਜੋ ਗਿਰਵੀ ਰੱਖ ਲੋ ਦਾਤਾ ਮੋਰਾ, ਜੋ ਗਿਰਵੀ ਰੱਖ ਲੋ ਦਾਤਾ ਮੇਰਾ, ਜੋ ਬਨ ਗਿਰਵੀ ਰੱਖ ਲੋ ਦਾਤਾ ਮੋਰਾ, ਜੋ ਗਿਰਵੀ ਰੱਖ ਲੋ ਦਾਤਾ ਮੋਰਾ। ਉਹ ਮੈਂ ਵੀਰ ਮਾਇਆ ਮਾਹਿਆ ਮੇਰੀ ਆਉਂਦੀਆਂ, ਮੈਂ ਵੀਰ ਮਾਇਆ।